ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਬਿਆਲਾ ਤੇ ਅੱਜ ਲੈ ਕੇ ਹਾਜ਼ਰ ਹਾਂ ਤੁਹਾਨੂੰ ਰਿਚਮੰਡ ਹਿੱਲ, ਜਿਹਨੂੰ ਅਸੀਂ ਮਿਨੀ ਪੰਜਾਬ ਵੀ ਕਹਿੰਦੇ ਆ। ਇਹ ਸਟਰੀਟ ਜਿੱਥੇ ਤੁਸੀਂ ਮੈਨੂੰ ਇਸ ਵੇਲੇ ਵੇਖ ਰਹੇ ਹੋ, ਇਸ ਨੂੰ ਪੰਜਾਬ ਐਵਨਿਊ ਕਿਹਾ ਜਾਂਦਾ ਹੈ। ਇੱਥੇ ਸਾਡੇ ਪੰਜਾਬੀ ਕਮਿਊਨਿਟੀ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਉਹ ਰਹਿੰਦਾ ਹੈ। ਸਾਡੀ ਸਭ ਤੋਂ ਵੱਡੀ ਜਿਹੜੀ ਕਮਿਊਨਿਟੀ ਹੈ, ਅਗਰ ਨਿਊਯਾਰਕ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਉਹ ਰਿਚਮੰਡ ਹਿੱਲ ਦੇ ਵਿੱਚ ਜਿਹੜੀ ਹੈ ਉਹ ਰਹਿੰਦੀ ਹੈ। ਨਾਲ ਹੀ ਨਾਲ ਮੈਂ ਜ਼ਰੂਰ ਦੱਸ ਦਿੰਦਾ ਕਿ ਇਸ ਵੇਲੇ ਮੈਂ ਹੈਗਾ Gurdwara Baba Makhan Shah Lubana ਸਿੱਖ ਸੈਂਟਰ ਦੇ ਬਾਹਰ, ਜਿੱਥੇ ਅੱਜ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਬਰਸੀ ਦੇ ਉਪਲਕਸ਼ ਦੇ ਵਿੱਚ ਜੋੜ ਮੇਲਾ ਜਿਹੜਾ ਲੱਗਿਆ ਹੋਇਆ ਹੈ। ਇੱਕ ਝਲਕ ਦੇ ਵਿੱਚ ਤੁਹਾਨੂੰ ਇਸ ਤਰੀਕੇ ਨਾਲ ਲੱਗੇਗਾ ਕਿ ਸ਼ਾਇਦ ਤੁਸੀਂ ਬੇਗੋਵਾਲ ਦੀ ਧਰਤੀ ਤੋਂ ਉੱਤੋਂ ਜਿਹੜਾ ਲਾਈਵ ਦ੍ਰਿਸ਼ ਵੇਖ ਰਹੇ ਹੋ, ਪਰ ਇਹ ਜਿਹੜਾ ਇਹ ਨਿਊਯਾਰਕ ਦਾ ਦ੍ਰਿਸ਼ ਹੈਗਾ, ਇੱਥੇ ਵੱਡੀ ਤਾਦਾਦ ਦੇ ਵਿੱਚ ਅੱਜ ਜਿਹੜਾ ਸਾਡਾ ਭਾਈਚਾਰਾ ਇਕੱਠਾ ਹੋਇਆ ਹੈ, ਸੰਤਾਂ ਦੇ ਉਹਨਾਂ ਉਪਰਾਲਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਜਿਨ੍ਹਾਂ ਦੇ ਕਰਕੇ ਅੱਜ ਇਹ ਕਮਿਊਨਿਟੀ ਜਿਹੜੀ ਹੈਗੀ ਆ, ਸਾਡਾ ਭਾਈਚਾਰਾ ਜਿਹੜਾ ਹੈ, ਅੱਜ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਵੀ ਸਿਰ ਉੱਚਾ ਚੁੱਕ ਕੇ ਤਰੱਕੀ ਹਾਸਲ ਕਰ ਰਿਹਾ ਹੈ ਅਤੇ ਮਾਣ ਦੇ ਨਾਲ ਇਸ ਮੁਲਕ ਦੇ ਉੱਤੇ ਜਿਹੜਾ ਹੈ ਆਪਣੀ ਜੀਵਨ ਬਸਰ ਜਿਹੜਾ ਕਰ ਰਿਹਾ ਹੈ। ਨਾਲ ਨਾਲ ਮੈਂ ਤੁਹਾਨੂੰ ਲੈ ਕੇ ਜਾਣਾ, ਨਾਲ ਨਾਲ ਦ੍ਰਿਸ਼ ਵੀ ਜਿਹੜੇ ਦਿਖਾਉਣਾ ਹੈ ਕਿ ਅੱਜ ਕਿਸ ਤਰੀਕੇ ਨਾਲ ਸਾਰੀਆਂ ਸਟਰੀਟਾਂ ਨੂੰ ਬੰਦ ਕਰਕੇ ਜਿਹੜਾ ਅੱਜ ਸਜਾਇਆ ਗਿਆ ਹੈ। ਕਿਤੇ ਪੰਘੂੜੇ ਲੱਗੇ ਨੇ, ਕਿਤੇ ਸਟਾਲ ਲੱਗੇ ਨੇ, ਕੀ ਕੀ ਚੱਲ ਰਿਹਾ, ਆਓ ਤੁਹਾਨੂੰ ਦਿਖਾਉਂਦੇ ਆ ਜੀ।
ਨਹੀਂ ਜੀ, ਤੁਸੀਂ ਸੁੱਖ ਨਾਲ ਸਾਧੂ ਹੋ ਤੇ ਫਿਰ ਵਿਗੜਿਆ ਕੌਣ? ਐਵੇਂ ਜ਼ਬਾਨ ਤੋਂ ਤੁਸੀਂ ਕਹੀ ਜਾਂਦੇ ਹੋ ਵੀ ਇਸ ਜਗਤ ਵਿੱਚ ਕੋਈ ਪੂਰਾ ਧਰਮ ਸਿੰਘ ਸੀ ਨਾ, ਇਹ ਮਕਾਨ ਵਾਲੇ ਮਾਂ ਬਹੁਤ ਆ ਗਈ ਹੈ, ਲੰਗਰ ਤਿਆਰ ਬਚਨ ਸੇਵਾਦਾਰ ਮੁੜ ਪੀਪੇ ਖਾਲੀ ਨੇ, ਕੋਈ ਗੱਲ ਨਹੀਂ, ਪੀਪੇ ਖਾਲੀ ਨੇ, ਦਰਿਆ ਤੋਂ ਜਾਓ, ਗੁਰੂ ਦਾ ਨਾਮ ਲੈ ਕੇ ਪਾਣੀ ਭਰੋ ਹੋਏਗਾ। ਪੀਪੇ ਖਾਲੀ ਭਰਤੇ ਪਾਣੀ ਘਿਓ ਦੀ ਵੀ ਸੇਵਾ ਕਰਨ ਵਾਲੇ ਆ ਜਾਓ, ਦਰਿਆ ਤੇ ਜਾ ਕੇ ਉਹਨੇ ਪੀਪੇ, ਤੁਸੀਂ ਜਾਣਦੇ ਹੋ ਟਾਹਲੀ ਪਿੰਡ, ਗੁਰੂ ਕੇ ਪਿਆਰੇ, ਤੁਹਾਡੇ ਵਿੱਚੋਂ ਹੀ ਅਨੇਕਾਂ ਸੱਜਣ ਉਸ ਪਿੰਡ ਦੇ ਨਾਲ ਦਰਿਆ ਪਿੰਡ ਨੂੰ ਢਾਹ ਲਾ ਰਿਹਾ ਹੈ, ਬਚਾਓ। ਕਹਿਣ ਲੱਗੇ, ਕੁਛ ਤੇ ਸ਼ਰਮ। ਜਿੰਨੀਆਂ ਕਿਤਾਬਾਂ ਛਪੀਆਂ ਨੇ ਅੱਜ ਤੱਕ ਪੜ੍ਹਾਈ ਦੀਆਂ, ਸਾਰੀਆਂ ਇਕੱਠੀਆਂ ਕਰੋ, ਉਹਨਾਂ ਨੂੰ ਵੀ ਮੈਂ ਵੀ ਸੇਵਾ ਕਰਦਾ, ਮੇਰਾ
ਮੇਰੇ ਪਿੱਛੇ ਵੇਖ ਸਕਦੇ ਹੋ, ਬੱਚਿਆਂ ਦੇ ਵਾਸਤੇ ਜਿਹੜੇ ਨੇ ਖਾਸ ਤੌਰ ਤੇ ਗੁਰਦੁਆਰਾ ਦੀ ਕਮੇਟੀ ਦੇ ਵੱਲੋਂ ਪੰਘੂੜਿਆਂ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ, ਇੱਕ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨੂੰ ਜੋੜ ਮੇਲੇ ਦੀ। ਅਤੇ ਕਿਉਂਕਿ ਬੱਚੇ ਜਿਹੜੇ ਨੇ ਪਰਿਵਾਰਾਂ ਸਹਿਤ ਜਦੋਂ ਆਉਂਦੇ ਨੇ ਤਾਂ ਜਿਹੜੇ ਪਰਿਵਾਰ ਹੁੰਦੇ ਨੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਦੀਵਾਨ ਹਾਲ ਦੇ ਅੰਦਰ ਬੈਠ ਕੇ ਉਹ ਕੀਰਤਨ ਸੁਣ ਸਕਣ, ਗੁਰਬਾਣੀ ਪਾਠ ਜਿਹੜਾ ਉਹਨੂੰ ਗ੍ਰਹਿਣ ਕਰ ਸਕਣ ਅਤੇ ਦੂਸਰੇ ਪਾਸੇ ਬੱਚੇ ਜਿਹੜੇ ਨੇ ਉਹ ਬਾਹਰ ਆਪਣੀ ਐਕਟੀਵਿਟੀ ਨੂੰ ਜਿਹੜਾ ਉਹ ਕੰਟੀਨਿਊ ਰੱਖਣ। ਇਸ ਕਰਕੇ ਬਹੁਤ ਸੋਹਣੇ ਜਿਹੜੇ ਨੇ ਉਪਰਾਲੇ ਕੀਤੇ ਗਏ ਨੇ, ਵੱਡੇ ਵੱਡੇ ਪੰਘੂੜੇ ਜਿਹੜੇ ਨੇ ਅੱਜ ਇੱਥੇ ਲਾਏ ਗਏ ਨੇ।
ਜੋ ਸਿਮਰੈ ਸੋ ਜੀਵੈ, ਅੰਮ੍ਰਿਤ ਨਾਮ ਪਰਮੇਸ਼ਰ ਤੇਰਾ। ਜੋ ਸਿਮਰੈ
ਸੋ ਆਹ ਵੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਜਿਹੜੇ ਵੀਰ ਹੈਗੇ ਨੇ, ਭਟੂਰਿਆਂ ਦਾ ਜਿਹੜਾ ਸਟਾਲ ਲੱਗਾ ਹੋਇਆ, ਉਹਦੇ ਵਿੱਚ ਜਿਹੜੀ ਪਿੱਛੇ ਪ੍ਰੈਪਰੇਸ਼ਨ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਭਟੂਰੇ ਤਲੇ ਜਾ ਰਹੇ ਨੇ। ਇਹ ਇੱਕ ਬੰਦੇ ਦਾ ਕੰਮ ਨਹੀਂ ਹੁੰਦਾ, ਵੱਡੀ ਗਿਣਤੀ ਦੇ ਵਿੱਚ ਜਿਹੜੀ ਇਹਦੇ ਵਾਸਤੇ ਸੇਵਾਦਾਰ ਚਾਹੀਦੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸੇਵਾਦਾਰ ਵੀਰ ਨੇ, ਉਹ ਕੋਈ ਜਿਹੜਾ ਪੂੜੀਆਂ ਬਣਾ ਰਿਹਾ, ਕੋਈ ਭਟੂਰੇ ਤਿਆਰ ਕਰ ਰਿਹਾ, ਕੋਈ ਵਰਤਾ ਰਿਹਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਲਾਈਨ ਅਗਰ ਗੱਲ ਕੀਤੀ ਜਾਵੇ, ਰੋਹ ਦੇ ਸਟਾਲ ਤੋਂ ਬਾਅਦ ਜਿਹੜੀ ਹੈ ਉਹ ਭਟੂਰਿਆਂ ਦੇ ਲੰਗਰ ਦੇ ਵਾਸਤੇ ਜਿਹੜੀ ਉਹ ਲੱਗੀ ਹੋਈ ਹੈ। ਸੋ ਮੇਰੇ ਨਾਲ ਇੱਥੇ ਨੌਜਵਾਨ ਵੀਰ ਹੈਗੇ ਨੇ, ਇਹਨਾਂ ਦੇ ਵੱਲੋਂ ਖਾਸ ਤੌਰ ਤੇ ਗੰਨੇ ਦੇ ਰਸ ਦਾ ਜਿਹੜਾ ਲੰਗਰ ਲਾਇਆ ਗਿਆ। ਆਪਣੇ ਆਪ 'ਚ ਇਹ ਉਹ ਪਿੰਡਾਂ ਤੋਂ ਹੈਗੇ ਨੇ ਜਿੱਥੇ ਇਹਨਾਂ ਨੇ ਛੋਟੇ ਹੁੰਦਿਆਂ ਬਹੁਤ ਸਾਰੀ ਇਸ ਤਰ੍ਹਾਂ ਦੀਆਂ ਸੇਵਾਵਾਂ ਕੀਤੀਆਂ ਨੇ। ਵੀਰ, ਆਪਾਂ ਜਦੋਂ ਅਮਰੀਕਾ ਦੀ ਧਰਤੀ ਦੇ ਉੱਤੇ ਹੈਗੇ ਆ, ਜੋ ਕੁਝ ਤੁਸੀਂ ਛੋਟੇ ਹੁੰਦੇ ਆਪਣੇ ਪਿੰਡਾਂ 'ਚ ਜਿਸ ਤਰ੍ਹਾਂ ਜੋੜ ਮੇਲੇ ਵੇਖੇ ਨੇ, ਅੱਜ ਉਹ ਕੁਝ ਇੱਥੇ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਬੇਗੋਵਾਲ ਤੋਂ ਬਿਲੋਂਗ ਕਰਦਾ ਹਾਂ, ਜੋ ਕਿ 15 ਦਿਨ ਤੋਂ ਪਹਿਲਾਂ ਮੇਲਾ ਸ਼ੁਰੂ ਉੱਥੇ ਹੋ ਜਾਂਦਾ ਹੈਗਾ ਤੇ ਸਾਰੀ ਸੰਗਤ ਉੱਥੇ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਸੰਤਾਂ ਦਾ ਸਮਾਗਮ ਮਨਾਉਂਦੇ ਹਨ। ਦੋ ਛੋਟੀਆਂ ਜਿਹੀਆਂ ਲਾਈਨਾਂ, ਬੜਾ ਧਿਆਨ ਨਾਲ ਸੁਣਿਓ ਭਾਈ। ਸੰਤ ਮੁਰਾਲੇ ਵਾਲਾ ਜੀ ਕੁੱਲ ਦੁਨੀਆ ਤਾਰ ਗਿਆ, ਸੰਤ ਮੁਰਾਲੇ ਵਾਲਾ ਜੀ ਕੁੱਲ ਦੁਨੀਆ ਤਾਰ ਗਿਆ। ਥਾਂ ਥਾਂ ਵਿੱਦਿਆ ਇਹਨਾਂ ਖੋਲ੍ਹੀ, ਸਾਰੇ ਪੜ੍ਹ ਗਏ ਹੌਲੀ ਹੌਲੀ, ਸਾਰਾ ਜਗਤ ਸੁਧਾਰ ਗਿਆ। ਸੰਤ ਮੁਰਾਲੇ ਵਾਲਾ ਜੀ ਕੁੱਲ ਦੁਨੀਆ ਤਾਰ ਗਿਆ, ਸੰਤ ਮੁਰਾਲੇ ਵਾਲਾ ਜੀ ਕੁੱਲ ਦੁਨੀਆ ਤਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਜਿਹੜੇ ਨੇ, ਉਹਨਾਂ ਨੂੰ ਹਮੇਸ਼ਾ ਜਦੋਂ ਵੀ ਉਹਨਾਂ ਦੇ ਬਾਰੇ ਚਰਚਾ ਹੁੰਦੀ ਹੈ, ਗੱਲ ਇਹ ਕੀਤੀ ਜਾਂਦੀ ਹੈ ਕਿ ਜੋ ਵਿੱਦਿਆ ਦੇ ਖੇਤਰ ਦੇ ਵਿੱਚ ਉਹਨਾਂ ਵੱਲੋਂ ਯੋਗਦਾਨ ਪਾਇਆ ਗਿਆ, ਉਹਦੀ ਆਪਣੇ ਆਪ 'ਚ ਬੇਮਿਸਾਲ ਜਿਹੜੀ ਹੈ ਉਹ ਤੁਹਾਨੂੰ ਉਹਦੀਆਂ ਐਗਜ਼ਾਮਪਲ ਜਿਹੜੀਆਂ ਮਿਲਣਗੀਆਂ। ਅਤੇ ਸੰਤਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਨੇ, ਅੱਜ ਉਹਦੇ ਕਰਕੇ ਵੇਖੋ, ਅੱਜ 74ਵੀਂ ਬਰਸੀ ਜਿਹੜੀ ਮਨਾ ਰਹੇ ਆ, ਲੇਕਿਨ ਇੱਥੋਂ ਦੇ ਛੋਟੇ ਬੱਚੇ, ਜਿਨ੍ਹਾਂ ਦੀ ਉਮਰ ਭਾਵੇਂ 10 ਸਾਲ ਹੋਵੇ, 20 ਸਾਲ ਹੋਵੇ, ਉਹ ਵੀ ਸੰਤਾਂ ਦੇ ਜੀਵਨ ਬਾਰੇ ਜਿਹੜਾ ਭਲੀ ਭਾਂਤ ਜਾਣਦੇ ਨੇ, ਕਿਉਂਕਿ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸੰਤਾਂ ਦੇ ਬਾਰੇ ਗੱਲਬਾਤ ਹੁੰਦੀ ਹੈ, ਸੰਤਾਂ ਨੂੰ ਯਾਦ ਕੀਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸੋ ਮੇਰੇ ਨਾਲ ਜਿਹੜੇ ਇੱਥੇ ਵੀਰ ਹੈਗੇ ਨੇ, ਖਾਸ ਤੌਰ ਤੇ ਇਹਨਾਂ ਦੇ ਵੱਲੋਂ ਰਲ ਮਿਲ ਕੇ ਜਿਹੜਾ ਗੰਨੇ ਦਾ ਰਸ ਇੱਥੇ ਲਾਇਆ ਗਿਆ ਅਤੇ ਮੈਂ ਕਹਿ ਸਕਦਾ ਸਭ ਤੋਂ ਵੱਡੀ ਭੀੜ ਵੀ ਅੱਜ ਇੱਥੇ ਹੀ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਹਨਾਂ ਦੇ ਸਟਾਲ ਦੇ ਆਸੇ-ਪਾਸੇ ਸੰਗਤਾਂ ਖੜੀਆਂ ਨੇ। ਵੀਰ, ਇਹ ਜਿਹੜੀ ਤੁਸੀਂ ਤਿਆਰੀ ਕਰਦੇ ਹੋ, ਕਿੰਨਾ ਚਿਰ ਪਹਿਲਾਂ ਇਹਦੀ ਪ੍ਰੈਪਰੇਸ਼ਨ ਜਿਹੜੀ ਸ਼ੁਰੂ ਕਰ ਲੈਂਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਜੀ, ਇਹਦੀ ਤਿਆਰੀ ਜਿੱਦਾਂ ਜੋ ਵੀ ਸਾਡੇ ਜਿੱਦਾਂ ਸਰਕਲ ਦੇ ਵਿੱਚ ਮੁੰਡੇ ਆ, ਆਪਸ ਦੇ ਵਿੱਚ ਅਸੀਂ ਜੋ ਉਹਨਾਂ ਨੂੰ ਜੋ ਉਹਨਾਂ ਦੀ ਸੇਵਾ ਲਾਉਂਦੇ ਆ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਆਪਣੀ ਜਿੰਨੀ ਵੀ ਸੇਵਾ ਕਰ ਸਕਦਾ, ਸੋ ਉਸ ਪ੍ਰਕਾਰ ਅਸੀਂ ਉਸ ਹਿਸਾਬ ਨਾਲ ਜਿੰਨਾ ਵੀ ਜੋ ਦਸਵੰਧ ਹਰ ਇੱਕ ਵੀਰ ਇਸ ਲੰਗਰ ਦੇ ਵਿੱਚ ਜਿਹੜਾ ਪਾ ਸਕਦਾ ਤੇ ਉਸ ਅਸੀਂ ਫੇਰ ਇਸ ਤਰ੍ਹਾਂ ਆਪਣਾ ਲੰਗਰ ਇੱਥੇ ਲਾਉਂਦੇ ਹਾਂ।
ਮੈਂ ਵੇਖਣ ਡਿਆ ਕਿ ਇਹ ਜਿਹੜਾ ਗੰਨਾ ਪੀਸਣ ਵਾਸਤੇ ਜਿਹੜਾ ਕੋਹਲੂ ਹੈਗਾ, ਇਹ ਵੀ ਤੁਸੀਂ ਆਪਣਾ ਬਣਵਾਇਆ ਹੋਇਆ, ਇਹਦੀ ਤਿਆਰੀ, ਪ੍ਰੈਪਰੇਸ਼ਨ, ਇਹਨੂੰ ਰੱਖਣਾ ਕਿੱਥੇ ਹੈ, ਸਾਰਾ ਕੁਝ ਇਹਦਾ ਇੰਤਜ਼ਾਮ ਕਰਦੇ ਹੋ?
ਹਾਂਜੀ, ਅਸੀਂ ਆਪ ਹੀ ਖਿਲਾਰਨੇ ਆ, ਡਰਾਈਵੇ ਦੇ ਵਿੱਚ ਖਿਲਾਰਨੇ ਆ ਜੀ, ਆਪ ਬਣਵਾਇਆ ਹੋਇਆ ਹੈ।
ਤੇ ਮਤਲਬ ਕਿੱਥੋਂ ਜਿਹੜੀਆਂ ਇਹ ਭਾਵਨਾਵਾਂ ਆਈਆਂ ਕਿ ਆਪਾਂ ਇਸ ਤਰੀਕੇ ਨਾਲ ਜਿਹੜੀਆਂ ਸੇਵਾਵਾਂ ਕਰਨੀਆਂ ਨੇ? ਕਿਉਂਕਿ ਇੱਥੇ ਕਿਹਾ ਜਾਂਦਾ, ਬਹੁਤ ਸਾਰੇ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਉੱਥੇ ਤੁਹਾਡੇ ਕੋਲ ਮਿੰਟ ਨਹੀਂ ਹੈਗਾ ਗੱਲ ਕਰਨ ਨੂੰ, ਇੱਥੇ ਤੁਸੀਂ ਕਈ ਕਈ ਹਫ਼ਤੇ ਜਿਹੜੇ ਨੇ ਤਿਆਰੀਆਂ ਤੇ ਲਾਉਂਦੇ ਹੋ।
ਭਾਜੀ ਦੇਖੋ, ਆਪਣੇ ਗੁਰੂ, ਜਿਹੜੇ ਗੁਰੂ ਆ ਆਪਣੇ, ਜਿਨ੍ਹਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ, ਆਪਣੇ ਬੱਚੇ, ਆਪਣਾ ਧਰਮ, ਸਾਰਾ ਕੁਝ ਵਾਰਤਾ ਆਪਣੇ ਵਾਸਤੇ। ਇਹ ਲੰਗਰ ਲਾਉਣਾ ਸਾਡਾ ਇੱਕ ਸਾਡੇ ਦਿਲ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਡੇ ਵਾਸਤੇ ਇੰਨਾ ਕੁਝ ਕੀਤਾ। ਲਾਈਫ ਤੇ ਹਰ ਇੱਕ ਦੀ ਬਿਜ਼ੀ ਹੁੰਦੀ ਹੈ ਜੇ, ਪਰ ਆਪਾਂ ਆਪਣੇ ਧਰਮ ਪਿੱਛੇ, ਆਪਣੇ ਗੁਰੂਆਂ ਦੇ ਕੋਈ ਦਿਨ, ਧਾਰਮਿਕ ਦਿਨ ਆ, ਉਹ ਦਿਨ ਵਾਸਤੇ ਦਿਨ ਨਹੀਂ ਕੱਢ ਸਕਦੇ, ਸੋ ਜੀਣ ਦਾ ਕੋਈ ਫਾਇਦਾ ਨਹੀਂਗਾ ਜੀ ਇਸ ਤਰ੍ਹਾਂ ਦਾ, ਕਿਉਂਕਿ ਸਾਨੂੰ ਚਾਹੀਦਾ ਵੀ ਸਾਡਾ ਅੱਜ ਦਿਨ ਆ, ਕਿਉਂਕਿ ਕੰਮ ਕਾਰ ਤਾਂ ਚੱਲਦੇ ਰਹਿਣੇ ਆ, ਪਰ ਆ ਦਿਨ ਸਾਲ ਬਾਅਦ, 6 ਮਹੀਨਿਆਂ ਬਾਅਦ ਕਿਤੇ ਜਾ ਕੇ ਦਿਨ ਆਉਂਦਾ, ਤਾਂ ਹਰ ਇੱਕ ਵੀਰ ਨੂੰ ਇਹਦੇ ਵਿੱਚ ਹਿੱਸਾ ਪਾਉਣਾ ਚਾਹੀਦਾ।
ਫਿਰ ਜੀਣ ਦਾ ਕੋਈ ਫਾਇਦਾ ਨਹੀਂ। ਬਿਲਕੁਲ। ਇਹ ਜਿਹੜੇ ਵੀਰ ਨੇ ਆਪਣੇ ਆਪ 'ਚ ਸਾਡੇ ਸੱਭਿਆਚਾਰ ਨੂੰ ਵੀ ਪ੍ਰਮੋਟ ਕਰ ਰਹੇ ਨੇ, ਕਿਉਂਕਿ ਜਿਹੜੇ ਬੱਚੇ ਇੱਥੇ ਜੰਮੇ ਪਲੇ ਨੇ ਉਹਨਾਂ ਨੂੰ ਕੀ ਪਤਾ ਇਹ ਗੰਨੇ ਕੀ ਹੁੰਦੇ ਨੇ, ਕਿਸ ਤਰੀਕੇ ਨਾਲ ਰੋਵਾਂ ਹੁੰਦੀਆਂ ਨੇ। ਸੋ ਆਪਣਾ ਉਹ ਕਲਚਰ ਜਿਹੜਾ ਲੈ ਕੇ ਆਏ ਨੇ। ਜੀ ਵੀਰ ਜੀ। ਸੋ ਇਹ ਮੈਂ ਵੇਖ ਸਕਦਾ ਕਿ ਮੇਰੀ ਵਜ੍ਹਾ ਦੇ ਨਾਲ ਜਿਹੜੀ ਇਹਨਾਂ ਨੇ ਹੁਣ ਉਹਨੂੰ ਰੋਕਣਾ ਪਿਆ ਕਿ ਸਾਰੇ ਵੀਰ ਜਿਹੜੇ ਨੇ ਆ ਗਏ ਨੇ ਇੱਧਰ, ਲੇਕਿਨ ਅੰਦਰ ਭਾਵਨਾਵਾਂ ਨੇ ਕਿ ਸੰਤਾਂ ਮਹਾਂਪੁਰਖਾਂ ਦੇ ਦਿਹਾੜੇ ਨੂੰ ਆਪਾਂ ਵੱਡੇ ਤਰੀਕੇ ਨਾਲ ਜਿਹੜਾ ਸੈਲੀਬ੍ਰੇਟ ਕਰਨਾ। ਸੋ ਵੇਖ ਸਕਦੇ ਹੋ ਇਹਨਾਂ ਦੀ ਸੇਵਾ ਵਾਹਿਗੁਰੂ ਜਿਹੜੀ ਕਬੂਲ ਕਰੇ ਤੇ ਇਸੇ ਤਰੀਕੇ ਨਾਲ ਜਿਹੜੀਆਂ ਨੇ ਉਹ ਦਿਨ ਰਾਤ ਚੁਗਣੀ ਤਰੱਕੀ ਜਿਹੜੀ ਉਹ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੇਗੋਵਾਲ ਦੇ ਸਮੂਹ ਇਲਾਕਾ ਨਿਵਾਸੀਆਂ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਕਿ ਅੱਜ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ 74ਵੀਂ ਬਰਸੀ ਦੇ ਸਬੰਧ ਵਿੱਚ Gurdwara Baba Makhan Shah Lubana ਵਿਖੇ ਬਹੁਤ ਵੱਡਾ ਇੱਕ ਮੇਲੇ ਦਾ ਪ੍ਰਬੰਧ ਕੀਤਾ ਗਿਆ ਹੈ, ਜਿਹੜਾ ਕਿ ਉਹਨਾਂ ਦੀ ਇਲਾਕੇ ਦੀਆਂ ਸੰਗਤਾਂ ਨੇ ਰਲ ਕੇ ਬੜੀ ਸ਼ਰਧਾ ਤੇ ਭਾਵਨਾ ਨਾਲ ਬਰਸੀ ਬਾਬਾ ਜੀ ਦੀ ਮਨਾ ਰਹੇ ਹਨ, ਉਹਨਾਂ ਦੀ ਮਿੱਠੜੀ ਯਾਦ ਨੂੰ ਤਾਜ਼ਾ ਕਰ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਤੇ ਇਸੇ ਤਰ੍ਹਾਂ ਹੀ ਉਤਸ਼ਾਹ ਸਾਰਿਆਂ 'ਚ ਇੱਕ ਪਿਆਰ ਬਖਸ਼ਿਸ਼ ਕਰੀ ਰੱਖਣ, ਜਿਹੜਾ ਕਿ ਸਾਰੇ ਇਸੇ ਤਰ੍ਹਾਂ ਬਾਬਾ ਜੀ ਦੀਆਂ ਬਰਸੀਆਂ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਬੇਗੋਵਾਲ ਸੁਸਾਇਟੀ ਵੱਲੋਂ ਅੱਜ ਅਸੀਂ ਜਲੇਬਾਂ ਦਾ ਲੰਗਰ ਸੰਤ ਬਾਬਾ ਪ੍ਰੇਮ ਸਿੰਘ ਦੀ 73ਵੀਂ ਬਰਸੀ ਜਿਹੜੀ ਅਸੀਂ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਮੈਂ ਸੰਤ ਬਾਬਾ ਪ੍ਰੇਮ ਸਿੰਘ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਆਸ ਕਰਦਾ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀ ਬਖਸ਼ੇ।
ਸੋ ਅਸੀਂ ਇਸ ਵੇਲੇ ਹੈਗੇ ਹਾਂ Gurdwara Baba Makhan Shah Lubana ਸਿੱਖ ਸੈਂਟਰ ਤੇ ਮੇਰੇ ਨਾਲ ਇਸ ਵੇਲੇ ਡਿਸਟ੍ਰਿਕਟ 3 ਤੋਂ ਲੈਜਿਸਲੇਟਰ ਹੈਗੇ ਨੇ ਕੈਰੀ ਸਲੈਗਸ ਐਂਡ ਇਹਨਾਂ ਦਾ ਅਸੀਂ welcome ਕਰਦੇ ਹਾਂ। Welcome to sir.
Thank you very much. It is my honor and a pleasure to be here. This is a wonderful celebration, a day of service and gratitude. I want to thank my good friend, Mr. Singh, and all of my friends throughout this community for having me here. And let's bring this to Nassau County next year.
Yeah, definitely. What you like in especially in this community, especially because this is that tradition is going on from the last 500 years, as serving the food to the needy ones. What you will say about that?
I want to thank you for sharing that tradition with all of our communities. If it was not for your community, we would not have had the help during the pandemic and COVID pandemic that you did, how you fed the community, how you allow people to sleep here. Again, thank you, and we want to continue this tradition.
Last time I was listening one of the leader from the U.S. Politics, and he mentioned very a kind word ki our constitution of this country is the same what your guru said. So what you will say about that?
Again, I think we are all the same. We believe in helping each other, which is why our country is a great country, because we have so many great traditions from other countries.
Thank you. Thank you so much, and God bless you.
Very much. Thank you. God bless you. Thank you.
ਜਨਮ ਮਰਨ ਦੋਹੋਂ ਮੈਂ ਨਹੀਂ, ਜਨ ਪਰਉਪਕਾਰੀ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਸੰਗਤਾਂ ਦੇ ਸਮੂਹ ਨਾਲ Gurdwara Baba Makhan Shah Lubana ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਈ ਜਾ ਰਹੀ ਹੈ। ਬਹੁਤ ਹੀ ਸੰਗਤਾਂ ਦਰਸ਼ਨ ਦੀਦਾਰ ਦੇ ਰਹੀਆਂ ਨੇ। ਮੇਰੇ ਵੀਰਾਂ ਨੇ ਤੇ ਬਹੁਤ ਸਟਾਲ ਲਾਏ ਹੋਏ ਨੇ ਇੱਥੇ, ਬਹੁਤ ਹੀ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ ਸਾਰੇ ਮੇਰੇ ਵੀਰ। ਅਰਦਾਸ ਕਰਦੇ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਇਦਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ ਅਤੇ ਜੋ ਸੰਤਾਂ ਦਾ ਜੋ ਮਾਰਗ ਸੀ ਉੱਥੇ ਆਪਾਂ ਨੂੰ ਸਾਰਿਆਂ ਨੂੰ ਚੱਲਣ ਦੀ ਸਮੱਤ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ Gurdwara Baba Makhan Shah Lubana ਦੀਆਂ ਸਮੂਹ ਸੰਗਤਾਂ, ਸਮੂਹ ਟਰਾਈ ਸਟੇਟ ਦੀਆਂ ਸੰਗਤਾਂ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਜੋ ਬਰਸੀ ਹੈ ਉਸ ਨੂੰ ਬਹੁਤ ਧੂਮ-ਧਾਮ ਨਾਲ, ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ। ਅਸੀਂ ਇਹੋ ਹੀ ਸੰਤਾਂ ਪੁਰਖਾਂ ਦੇ ਦਿਹਾੜੇ ਜੋ ਹਨ, ਗੁਰੂਆਂ ਦੇ ਦਿਹਾੜੇ ਹਨ, ਸ਼ਹੀਦਾਂ ਦੇ ਦਿਹਾੜੇ ਹਨ, ਸਾਨੂੰ ਇਸੇ ਤਰ੍ਹਾਂ ਖੁਸ਼ੀਆਂ ਖੇੜਿਆਂ ਨਾਲ ਵੱਧ ਚੜ੍ਹ ਕੇ ਮਨਾਉਣੇ ਚਾਹੀਦੇ ਹਨ, ਤਾਂ ਜੋ ਕਿ ਜੋ ਸਾਡਾ ਆਉਣ ਵਾਲਾ ਭਵਿੱਖ ਹੈ, ਸਾਡੇ ਬੱਚੇ ਹਨ, ਉਹ ਦੇਖਣ ਤੇ ਇਹੋ ਜਿਹੇ ਪ੍ਰੋਗਰਾਮ ਉਹ ਵੀ ਅੱਗੋਂ ਕਰਦੇ ਰਹਿਣ। ਗੁਰੂ ਪਿਆਰੀ ਸਾਧ ਸੰਗਤ ਜੀ, ਸੰਤਾਂ ਨੇ ਸਾਨੂੰ ਜੋ ਐਜੂਕੇਸ਼ਨ ਦੇ ਦੌਰੇ ਦੇ ਵਿੱਚ ਸਕੂਲ ਖੋਲ੍ਹੇ, ਉਹਨਾਂ ਨੇ ਸਾਨੂੰ ਇਸ ਪਾਸੇ ਲਾਇਆ। ਪਾਕਿਸਤਾਨ ਤੋਂ ਲੈ ਕੇ ਬੇਗੋਵਾਲ ਦੀ ਧਰਤੀ ਤੱਕ ਉਹਨਾਂ ਨੇ ਅੰਮ੍ਰਿਤ ਛਕਾਇਆ, ਅੰਮ੍ਰਿਤ ਛਕਾ ਕੇ ਸਾਨੂੰ ਗੁਰੂ ਵਾਲੇ ਪਾਸੇ ਲਾਇਆ। ਆਓ ਸਾਰੇ ਇਸੇ ਤਰ੍ਹਾਂ ਆਪਣੇ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੀਏ, ਪੰਜਾਬੀ ਨਾਲ ਜੋੜੀਏ, ਤਾਂ ਕਿ ਜੋ ਅਸੀਂ ਆਪਣਾ ਆਉਣ ਵਾਲਾ ਭਵਿੱਖ ਹੈ, ਜੋ ਸੰਤ ਸਾਨੂੰ ਕਹਿ ਕੇ ਗਏ ਹਨ, ਉਸ ਪਾਸੇ ਲੱਗੀਏ। ਮੈਂ ਫਿਰ ਦੁਬਾਰਾ ਤੋਂ ਜੋ ਸੰਗਤਾਂ ਇੱਥੇ ਰੌਣਕਾਂ ਨੂੰ ਵਧਾ ਰਹੀਆਂ, ਸਭ ਨੂੰ ਵਧਾਈ ਦਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਹਰ ਸਾਲ ਦੀ ਤਰ੍ਹਾਂ Gurdwara Baba Makhan Shah Lubana ਦੀ ਸਾਰੀ ਸਾਧ ਸੰਗਤ, ਸਾਰੀ ਮੈਨੇਜਮੈਂਟ ਮੈਂਬਰ ਚੜ੍ਹਦੀ ਕਲਾ ਦੇ ਵਿੱਚ ਹਰ ਸਾਲ ਬਰਸੀ ਨੂੰ ਮਨਾਉਂਦੇ ਹਨ। ਆਓ ਆਪਾਂ ਸਾਰਿਆਂ ਨੇ ਰਲ ਮਿਲ ਕੇ ਜੋ ਸੰਤ ਬਾਬਾ ਪ੍ਰੇਮ ਸਿੰਘ ਜੀ ਮਹਾਰਾਜ ਸਾਨੂੰ ਸਿਖਾ ਗਏ ਹਨ, ਆਪਣੇ ਆਪਣੇ ਬੱਚਿਆਂ ਨੂੰ ਆਪਾਂ ਨੇ ਵੀ ਉਸੇ ਲੀਹਾਂ ਤੇ ਤੋਰਨਾ ਹੈ, ਅੰਮ੍ਰਿਤ ਛਕਾਉਣਾ ਹੈ, ਸਿੱਖੀ ਨਾਲ ਜੋੜਨਾ ਹੈ, ਸਰਦਾਰ ਬਣਾਉਣਾ ਹੈ ਔਰ ਜੋ ਵੀ ਅੱਛੇ ਕੰਮ ਕਰਕੇ ਗਏ ਹਨ, ਉਹਨਾਂ ਤੇ ਆਪਾਂ ਆਪਣੇ ਆਪਣੇ ਬੱਚਿਆਂ ਨੂੰ ਚਲਾਉਣਾ ਹੈ। ਇਹੀ ਸਾਡੀ ਬੇਨਤੀ ਹੈ ਸਾਰੀ ਸਾਧ ਸੰਗਤ, ਸਾਰੇ ਜਗਤ ਨੂੰ। ਆਪਾਂ ਅੱਜ ਦੇ ਦਿਨ ਤੇ ਸੰਤ ਬਾਬਾ ਪ੍ਰੇਮ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਮੱਖਣ ਸ਼ਾਹ ਗੁਰਦੁਆਰਾ ਲੁਬਾਣਾ ਸਿੱਖ ਸੈਂਟਰ ਵੱਲੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਬਰਸੀ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਸਕੂਲ, ਕਾਲਜ ਸਿੱਖਿਆ ਦੇ ਕੇ ਤੇ ਸਾਨੂੰ ਇੱਥੇ ਤੱਕ ਪਹੁੰਚਾਇਆ ਹੈ ਜੀ। ਵਾਹਿਗੁਰੂ ਤੇ ਸੰਗਤਾਂ ਨਾਲ ਅੱਜ ਉਹਨਾਂ ਦੇ ਨਿਮਿਤ ਵਿੱਚ ਲੰਗਰ ਲਾ ਰਹੇ ਹਾਂ। ਬੜੇ ਬੜੀਆਂ ਛਬੀਲਾਂ ਲੱਗੀਆਂ ਹੋਈਆਂ ਨੇ ਔਰ ਕੀਰਤਨ ਚੱਲ ਰਿਹਾ ਹੈ, ਕਥਾ ਵਾਚਕ ਬਹੁਤ ਬਹੁਤ ਮੰਗਾਏ, ਉੱਚ ਕੋਟੀ ਦੇ ਮੰਗਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰ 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 ਨਾਮ ਜੀਵਾ, ਤਨ ਮਨ ਹੋਏ ਨਿਹਾਲਾ।